ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਾਮਟੈਕਸ Parmar Randhawa ਕਲੈਕਸ਼ਨ ਤੋਂ ਬੋਲ ਰਹੀ ਹਾਂ ਤੇ ਇਹ ਜੋ ਸੂਟ ਹਨ, ਇਹ ਹੈਗੇ ਆ ਪਿਓਰ ਕੈਮਰਿਕ ਦੇ, ਪਿਓਰ ਕੈਮਰਿਕ ਦੇ ਆ ਤੇ ਇਸ ਦੇ ਨਾਲ ਤੁਸੀਂ ਪੈਂਟ ਬਣਾ ਸਕਦੇ ਹੋ, ਪਲਾਜ਼ੋ ਬਣਾ ਸਕਦੇ, ਸਲਵਾਰ ਬਣਾ ਸਕਦੇ। ਦੇਖੋ, ਚਿਕਨ ਦੇ ਮਤਲਬ ਚਿਕਨਕਾਰੀ ਹੈ, ਬਹੁਤ ਹੀ ਵਧੀਆ ਹੈ। ਜਿੱਦਾਂ ਫਰਸ਼ੀ ਸਲਵਾਰ ਜਿੱਦਾਂ ਤੁਸੀਂ ਬਣਾ ਸਕਦੇ ਹੋ, ਹਨਾ। ਤੇ ਇਹ ਹੈਗਾ ਜਿੱਦਾਂ ਜੈਲੋ, ਜਿੱਦਾਂ ਲੱਡੂਆਂ ਦਾ ਕਲਰ ਹੁੰਦਾ ਹਨਾ। ਤੇ ਇਹ ਤੁਹਾਡੇ ਘਰ ਤੱਕ ਸਾਢੇ ਛੇ ਸੌ ਰੁਪਏ ਵਿੱਚ ਤੁਹਾਡੇ ਘਰ ਤੱਕ। ਇਹ ਵਿਦਆਊਟ ਦੁਪੱਟਾ ਹੈ, ਪਿਓਰ ਹੈ, ਪਿਓਰ। ਦੇਖੋ, ਕੋਈ ਇਸ ਤਰ੍ਹਾਂ ਕੋਈ ਮਿਕਸ ਨਹੀਂ ਮਿਲੇਗਾ ਤੁਹਾਨੂੰ ਇਹ, ਹਨਾ। ਪਿਓਰ ਕੈਮਰਿਕ ਹੈ, ਨਾ ਹੀ ਫਟੇਗਾ ਜਿੱਦਾਂ, ਤੇ ਗਰਮੀ ਦੇ ਵਿੱਚ ਤੁਹਾਨੂੰ ਬਹੁਤ ਹੀ ਠੰਡਕ ਪਹੁੰਚਾਵੇਗਾ। ਤੇ ਇਸ ਦੀ ਕੀਮਤ ਸਾਢੇ ਛੇ ਸੌ ਰੁਪਈਆ ਹੈ। ਤੇ ਤੁਸੀਂ ਮਤਲਬ ਸਾਡੇ ਨਾਲ ਕੰਟੈਕਟ ਕਰਨ ਦੇ ਨੰਬਰ, ਗੂਗਲ ਪੇ ਨੰਬਰ ਹੈਗਾ ਆ nine four nine four zero two five one double eight one four। ਇੱਥੇ ਤੁਸੀਂ ਪੈਸੇ, ਸੀ ਓ ਡੀ ਨਹੀਂ ਕੋਈ ਵੀ ਹੈਗੀ, ਸੀ ਓ ਡੀ ਨਹੀਂ ਉਪਲਬਧ ਹੈਗੀ। ਇਹ ਤੁਹਾਨੂੰ ਕੈਸ਼ ਪਹਿਲਾਂ ਪੈਸੇ ਦੇਣੇ ਪੈਣਗੇ, ਵੀ ਤੁਹਾਡੇ ਤਿੰਨ ਚਾਰ ਦਿਨ ਤੱਕ ਘਰ ਤੱਕ ਸੂਟ ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਪਹੁੰਚੇਗਾ ਸਾਢੇ ਛੇ ਸੌ ਰੁਪਏ ਵਿੱਚ। ਠੀਕ ਹੈ ਜੀ, ਦੇਖ ਲਓ ਤੁਸੀਂ, ਕਲਰ ਪਸੰਦ ਕਰ ਸਕਦੇ ਹੋ। ਤੇ ਅਗਰ ਤੁਸੀਂ ਮੇਰੇ ਨਾਲ ਕੰਟੈਕਟ ਨੰਬਰ ਮੇਰਾ ਹੈਗਾ eight nine six double eight double two nine five six। WhatsApp 'ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈਣਾ, ਹਨਾ। ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ WhatsApp 'ਤੇ ਸੈਂਡ ਕਰ ਦੇਣਾ ਤੇ ਪੈਸੇ ਪਹਿਲਾਂ ਤੁਸੀਂ ਭੇਜ ਦੇਣੇ ਤੇ ਫਿਰ ਤੁਹਾਨੂੰ ਸੂਟ ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਮਿਲੇਗਾ। ਇਸ ਦੇ ਵਿੱਚ ਕਲਰ ਤੁਸੀਂ ਦੇਖੋ, ਪਿੰਕ ਬਹੁਤ ਹੀ ਨਾਈਸ ਕਲਰ ਹੈ, ਪਿੰਕ ਕਲਰ ਹੈ। ਤੇ ਹਾਂਜੀ, ਆਹ ਨੰਬਰ ਹੈਗਾ ਜੀ ਇੱਕ, ਇੱਕ ਨੰਬਰ, ਠੀਕ ਹੈ ਜੀ। ਤੇ ਆਹ ਹੈਗਾ ਆ ਮਜੈਂਟਾ ਜਿੱਦਾਂ ਕਲਰ ਨੂੰ, ਨੰਬਰ ਹੋ ਗਿਆ ਦੋ, ਠੀਕ ਹੈ ਜੀ, ਦੋ ਹੋ ਗਿਆ। ਤੇ ਇਹ ਹੋ ਗਿਆ ਜੀ ਅੰਗੂਰੀ ਕਲਰ, ਅੰਗੂਰੀ ਕਲਰ ਜਿੱਦਾਂ ਅੰਗੂਰਾਂ ਦਾ, ਜਿੱਦਾਂ ਫਰੋਜੀ ਫਰੋਜੀ ਜਿਹਾ ਜਿੱਦਾਂ ਨਾ, ਇਸ ਤਰ੍ਹਾਂ ਦਾ ਹੈ ਜਿੱਦਾਂ, ਤਿੰਨ ਨੰਬਰ। ਤੇ ਇਹ ਹੈਗਾ ਆ ਜਿੱਦਾਂ ਬਿਸਕੁਟੀ ਚੂਹਾ ਰੰਗਾ ਜਿੱਦਾਂ ਕਲਰ ਹੈ, ਮਾਊਸ ਕਲਰ, ਫੋਰ ਨੰਬਰ। ਤੇ ਇਹ ਹੋ ਗਿਆ ਜੀ ਫਾਈਵ ਨੰਬਰ, ਫਰੋਜੀ ਕਲਰ। ਤੇ ਇਸ ਦਾ ਜੋ ਹੈਗਾ ਕਮੀਜ਼ ਦਾ ਇਸ ਤਰ੍ਹਾਂ ਆ। ਤੇ ਸਾਰੇ ਸੂਟ ਜਿੱਦਾਂ ਮਤਲਬ ਸਾਰਿਆਂ ਦੇ ਨਾਲ ਜਿੱਦਾਂ ਐਮਬ੍ਰੋਇਡਰੀ ਤੁਹਾਨੂੰ ਚਿਕਨ ਦੀ ਮਿਲੇਗੀ। ਤੇ ਫਿਰ ਆ ਗਿਆ ਜੀ mustard colour, six number mustard colour। ਤੇ ਸੈਵਨ ਨੰਬਰ ਜੀ, ਇਹ ਮਜੈਂਟਾ ਜਿੱਦਾਂ ਦੋ ਤਰ੍ਹਾਂ ਦੇ ਆ ਜਿੱਦਾਂ ਨਾ, ਇਹ ਹੋਰ ਆ ਗਿਆ ਜੀ ਸੈਵਨ ਨੰਬਰ, ਸਾਢੇ ਛੇ ਸੌ ਰੁਪਈਆ। ਸਾਢੇ ਛੇ ਸੌ ਰੁਪਏ ਤੱਕ ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਮਿਲੇਗੀ, ਕੋਈ ਤੁਹਾਨੂੰ ਚਾਰਜ ਨਹੀਂ ਦੇਣਾ ਪਵੇਗਾ। ਤੇ ਇਹ ਆ ਗਿਆ ਜੀ ਅੱਠ ਨੰਬਰ, ਅੱਠ ਨੰਬਰ ਰੈੱਡ ਕਲਰ ਆ, ਰੈੱਡ ਕਲਰ। ਤੇ ਨੌਂ ਲੈਮਨ ਲੈਮਨ ਸ਼ੇਡ। ਤੇ ਇਹ ਹੈਗੀ ਸ਼ਰਟ। ਤੇ ਫਿਰ ਤੁਹਾਨੂੰ ਹਾਂਜੀ ਮਹਿਰੂਨ ਆ, ਮਹਿਰੂਨ। ਇਹ ਹੈਗਾ ਜੀ ਦਸ ਨੰਬਰ, ਠੀਕ ਹੈ ਜੀ, ਦਸ ਨੰਬਰ ਹੈ ਜਿੱਦਾਂ। ਇਹ ਤੁਹਾਨੂੰ ਸਾਢੇ ਛੇ ਸੌ ਰੁਪਈਏ, ਸਾਰੇ ਜੋ ਮੈਂ ਤੁਹਾਨੂੰ ਪਹਿਲਾਂ ਸਟਾਕ ਦਿਖਾ ਲਿਆ ਉਹਦੇ ਨਾਲ ਦਾ ਹੀ ਮਿਲੂਗਾ ਕੈਮਰਿਕ ਦੇ। ਤੇ ਤੁਸੀਂ ਸਾਨੂੰ ਜਿੱਦਾਂ ਮਤਲਬ ਪੇ ਕਰਨਾ ਤੇ ਫਿਰ ਤੁਹਾਡੇ ਘਰ ਤੱਕ ਸੂਟ ਪਹੁੰਚ ਜਾਵੇਗਾ। ਸਤਿ ਸ਼੍ਰੀ ਅਕਾਲ ਜੀ।